ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਹ ਪਾਲਕੀ ਸਾਹਿਬ ਮੋਗੇ ਸ਼ਹਿਰ ਵਿੱਚ ਅਸੀਂ ਸ਼ੁਰੂ ਕੀਤੀ ਹੈ ਤਿਆਰ ਕਰਨੀ। ਤੇ ਜਿਵੇਂ ਆਮ ਪਾਲਕੀ ਸਾਹਿਬ ਜਿਵੇਂ ਧੂਰੀ ਤੋਂ ਵੀਰ ਬਣਾਉਂਦੇ ਆ, ਤੇ ਜਦੋਂ ਅਸੀਂ ਇਹ ਛਤਰ ਸਾਹਿਬ ਲਾਹ ਦਿੰਦੇ ਆ ਤੇ ਉਦੋਂ ਫਿਰ ਇਹਦੀ ਜਿਹੜਾ ਜਿਹੜਾ ਉੱਪਰਲਾ ਚਲੋਆ ਜਾਂ ਜਿਹੜੀ ਝਾਲਰ ਆ, ਤੇ ਉਹਦਾ ਵੀ ਖੜਿਆਉਣ ਵਾਸਤੇ ਅਸੀਂ ਬਣਾਇਆ ਫਰੇਮ ਵੀ ਇਸ ਤਰ੍ਹਾਂ ਇਹ ਸਾਈਡ ਤੇ ਖੜ ਜਾਂਦਾ ਵਾ। ਜੇਕਰ ਇਹ ਫਰੇਮ ਨਾ ਹੋਵੇ, ਜੇਕਰ ਆਹ ਫਰੇਮ ਨਾ ਹੋਵੇ ਨਾਲ ਲੱਗਾ, ਤੇ ਫਿਰ ਇਹਨੂੰ ਇਸ ਤਰ੍ਹਾਂ ਐਂ ਰੱਖਣਾ ਪਊਗਾ ਥੱਲੇ, ਫਿਰ ਝਾਲਰ ਥੱਲੇ ਲੱਗੂਗੀ। ਇਸ ਕਰਕੇ ਅਸੀਂ ਕਿਹਾ ਵੀ ਝਾਲਰ ਥੱਲੇ ਨਾ ਲੱਗੇ, ਤੇ ਇਹਦੇ ਨਾਲ ਅਸੀਂ ਇੱਕ ਫਰੇਮ ਬਣਾ ਦਿੱਤਾ। ਤੇ ਆਹ ਫਰੇਮ ਆਹ ਫਰੇਮ ਇਸ ਤਰ੍ਹਾਂ ਖੁੱਲ੍ਹ ਜਾਂਦਾ ਤੇ ਇਹਨੂੰ ਅਸੀਂ ਸਾਈਡ ਤੇ ਸਜਾ ਸਕਦੇ ਹਾਂ। ਜਦੋਂ ਅਸੀਂ ਗੁਰੂ ਸਾਹਿਬ ਲੈ ਕੇ ਜਾਣੇ ਆ, ਉਦੋਂ ਫਰੇਮ ਇਹਦੇ ਨਾਲ ਹੀ ਲੱਗਾ ਰਹਿੰਦਾ ਵਾ ਤੇ ਇੱਥੇ ਲੌਕ ਹੋ ਜਾਂਦਾ ਵਾ, ਤੇ ਇੱਥੇ ਅਸੀਂ ਪਾਲਕੀ ਸਾਹਿਬ ਦੇ ਨਾਲ ਸਜਾ ਸਕਦੇ ਹਾਂ। ਇਸ ਤਰ੍ਹਾਂ ਫਿੱਟ ਹੋ ਜਾਂਦਾ। ਅਸੀਂ ਥੋੜ੍ਹਾ ਜਿਹਾ ਇਹਦੇ ਵਿੱਚ ਵਾਧਾ ਕੀਤਾ ਵਾ ਵੀ ਛਤਰ ਸਾਹਿਬ ਜਿਹੜਾ ਸਾਈਡ ਤੇ ਥੱਲੇ ਨਾ ਰੱਖਣਾ ਪਵੇ, ਤੇ ਉਹਦਾ ਸਟੈਂਡ ਬਣਾ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਾਈ ਵਸਤ ਪ੍ਰਾਪਤ ਹੋਈ, ਜਿਸ ਸੇਤੀ ਮਨ ਲਾਇਆ, ਜਿਸ ਸੇਤੀ ਮਨ ਲਾਇਆ, ਜਿਸ ਸੇਤੀ ਮਨ ਲਾਇਆ। ਹਮ ਘਰ ਸਾਜਨ ਆਏ, ਸਾਚੇ ਮੇਲ ਮਿਲਾਏ। ਹਮ ਘਰ ਸਾਜਨ ਆਏ, ਸਾਚੇ ਮੇਲ ਮਿਲਾਏ। ਸਾਚੇ ਮੇਲ ਮਿਲਾਏ, ਸਾਚੇ ਮੇਲ ਮਿਲਾਏ।